ਹਲਕਾ ਬਟਾਲਾ ਦੀ ਜੇਕਰ ਗੱਲ ਕਰੀਏ ਤਾਂ ਹਲਕਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਉਪਰਾਲੇ ਸਦਕਾ ਕਰੋੜਾਂ ਦੇ ਵਿਕਾਸ ਕਾਰਜ ਹਲਕੇ ਦੇ ਅੰਦਰ ਚੱਲ ਰਹੇ ਨੇ। ਚਾਹੇ ਉਹ ਖੇਡ ਸਟੇਡੀਅਮ ਹੋਣ, ਖੇਡ ਪਾਰਕ ਹੋਣ, ਗਲੀਆਂ ਨਾਲੀਆਂ ਹੋਣ ਜਾਂ ਫਿਰ ਸੜਕਾਂ ਹੋਣ ਤੇ ਜਾਂ ਫਿਰ ਬਟਾਲਾ ਸ਼ਹਿਰ ਦੇ ਮੁੱਖ ਚੌਂਕ ਹੋਣ, ਨਵੇਂ ਸਿਰੇ ਤੋਂ ਕਰੋੜਾਂ ਦੀ ਲਾਗਤ ਨਾਲ ਇਹ ਬਣਾ ਕੇ ਲੋਕਾਂ ਨੂੰ ਸੌਂਪੇ ਜਾ ਰਹੇ ਨੇ। ਤੇ ਅੱਜ ਇਹਨਾਂ ਵਿਕਾਸ ਕਾਰਜਾਂ ਦੇ ਵਿੱਚ ਇੱਕ ਮੀਲ ਪੱਥਰ ਹੋਰ ਫਿੱਟ ਹੁੰਦਾ ਨਜ਼ਰ ਆਇਆ। ਬਟਾਲਾ ਦੇ ਵਿੱਚ ਗੁਰਦਾਸਪੁਰ ਬਾਈਪਾਸ ਚੌਂਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸ਼ਹੀਦਾਂ ਦੇ ਨਾਮ ਤੇ ਇੱਕ ਪਾਰਕ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਅੱਜ ਲੋਕਾਂ ਦੇ ਸਪੁਰਦ ਕੀਤਾ ਗਿਆ ਹੈ। ਹਲਕਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੀ ਇੱਥੇ ਮੌਜੂਦ ਹਨ, ਸ਼ਹੀਦਾਂ ਦੇ ਪਰਿਵਾਰ ਇੱਥੇ ਮੌਜੂਦ ਹਨ, ਤਮਾਮ ਬਟਾਲਾ ਵਾਸੀ ਇੱਥੇ ਮੌਜੂਦ ਹਨ, ਕਿਉਂਕਿ ਬਿਲਕੁਲ ਚੌਂਕ ਦੇ ਵਿੱਚ ਸ਼ਹੀਦਾਂ ਦੇ ਨਾਂ ਤੇ ਸਰਦਾਰ ਸ਼ਹੀਦ ਸੁਖਦੇਵ ਸਿੰਘ, ਭਗਤ ਸਿੰਘ ਅਤੇ ਰਾਜਗੁਰੂ ਦੇ ਜਿਹੜੇ ਨੇ ਉਹਨਾਂ ਦੇ ਨਾਮ ਦੇ ਉੱਤੇ ਇਹ ਪਾਰਕ ਜਿਹੜਾ ਹੈ ਸਥਾਪਿਤ ਕੀਤਾ ਗਿਆ ਹੈ। ਲੱਖਾਂ ਦੀ ਲਾਗਤ ਨਾਲ ਇਹ ਪਾਰਕ ਇੱਥੇ ਬਣਾ ਕੇ ਲੋਕਾਂ ਦੇ ਅੱਜ ਸਪੁਰਦ ਕੀਤਾ ਗਿਆ। ਤੇ ਜਿੱਥੇ ਵਿਕਾਸ ਕਾਰਜ ਕਰੋੜਾਂ ਦੇ ਚੱਲ ਰਹੇ ਨੇ ਬਟਾਲਾ ਦੇ ਵਿੱਚ, ਉੱਥੇ ਹੀ ਅੱਜ ਇਹ ਵੀ ਇੱਕ ਮੀਲ ਪੱਥਰ ਉਹਨਾਂ ਵਿਕਾਸ ਕਾਰਜਾਂ ਦੇ ਵਿੱਚ ਫਿੱਟ ਕਰ ਦਿੱਤਾ ਹੈ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ। ਪੰਜਾਬ ਸਰਕਾਰ ਜਿਨ੍ਹਾਂ ਨੇ ਸ਼ਹੀਦਾਂ ਦੇ ਨਾਂ ਤੇ ਹੀ ਆਪਣੀ ਪਾਰਟੀ ਸ਼ੁਰੂ ਕੀਤੀ ਸੀ, ਅੱਜ ਸ਼ਹੀਦਾਂ ਦੇ ਨਾਂ ਤੇ ਹੀ ਬਟਾਲਾ ਦੇ ਵਿੱਚ ਇਹ ਪਾਰਕ ਜਿਹੜਾ ਹੈ ਉਹ ਸਥਾਪਿਤ ਕੀਤਾ ਗਿਆ ਹੈ। ਜੇ ਗੱਲ ਕੀਤੀ ਜਾਵੇ ਤਾਂ ਇੱਥੇ ਤਮਾਮ ਬਟਾਲਾ ਵਾਸੀ ਵੀ ਪਹੁੰਚੇ ਹੋਏ ਨੇ। ਬਿਲਕੁਲ ਬਟਾਲਾ ਗੁਰਦਾਸਪੁਰ ਬਾਈਪਾਸ ਚੌਂਕ ਜਿਹੜਾ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਪੈਂਦਾ ਹੈ, ਉੱਥੇ ਬਿਲਕੁਲ ਇਹ ਪਾਰਕ ਜਿਹੜਾ ਸਥਾਪਿਤ ਕਰਕੇ ਦਿੱਤਾ ਹੈ। ਇੱਕ ਤਰ੍ਹਾਂ ਦਾ ਸ਼ਹੀਦਾਂ ਨੂੰ ਸਨਮਾਨ ਦਿੱਤਾ ਗਿਆ ਹੈ। ਸ਼ਹੀਦ ਭਗਤ ਸਿੰਘ, ਸੁਖਦੇਵ ਸਿੰਘ, ਰਾਜਗੁਰੂ ਦੇ ਜਿਹੜੇ ਬੁੱਤ ਨੇ ਉਹ ਇਸ ਪਾਰਕ ਦੇ ਵਿੱਚ ਸਥਾਪਿਤ ਕੀਤੇ ਗਏ ਨੇ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਸਾਡੇ ਸ਼ਹੀਦਾਂ ਬਾਰੇ ਜਾਣਕਾਰੀ ਹਾਸਲ ਹੋ ਸਕੇ। ਤਾਂ ਕਾਫੀ ਲੋਕ ਇੱਥੇ ਪਹੁੰਚੇ ਹੋਏ ਨੇ, ਬਟਾਲਾ ਵਾਸੀਆਂ 'ਚ ਵੀ ਖੁਸ਼ੀ ਦਾ ਮਾਹੌਲ ਹੈ। ਵਿਧਾਇਕ ਖੁਦ ਇੱਥੇ ਮੌਜੂਦ ਹਨ, ਗੱਲਬਾਤ ਜ਼ਰੂਰ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜੇ ਗੱਲ ਕੀਤੀ ਜਾਵੇ ਤਾਂ ਸ਼ਹੀਦਾਂ ਦੇ ਨਾਮ ਤੇ ਇਹ ਪਾਰਕ ਜਿਹੜਾ ਹੈ ਉਹ ਅੱਜ ਲੋਕਾਂ ਨੂੰ ਸੌਂਪਿਆ ਗਿਆ ਹੈ। ਤੇ ਉਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਸਾਡੇ ਨਾਲ ਇੱਥੇ ਸ਼ਹੀਦ ਸੈਨਿਕ ਭਲਾਈ ਸੰਸਥਾ ਦੇ ਪ੍ਰਧਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ? ਸ਼ਹੀਦਾਂ ਦੇ ਨਾਂ ਤੇ ਪਾਰਟੀ ਸ਼ੁਰੂ ਹੋਈ ਸੀ ਤੇ ਅੱਜ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਸਰਦਾਰ ਭਗਤ ਸਿੰਘ, ਸੁਖਦੇਵ ਸਿੰਘ ਅਤੇ ਰਾਜਗੁਰੂ ਦੇ ਬੁੱਤ ਸਥਾਪਿਤ ਕੀਤੇ ਗਏ ਨੇ ਗੁਰਦਾਸਪੁਰ ਬਾਈਪਾਸ ਚੌਂਕ 'ਚ ਐਡਾ ਵਧੀਆ ਪਾਰਕ ਬਣਾ ਕੇ। ਕੀ ਸੋਚਦੇ ਹੋ? ਤੁਹਾਨੂੰ ਵੀ ਇੱਥੇ ਬੁਲਾਇਆ ਗਿਆ, ਸ਼ਹੀਦਾਂ ਪਰਿਵਾਰਾਂ ਨੂੰ।
ਮੈਂ ਸਮਝਦਾ ਕਿ ਬਟਾਲਾ ਦੇ ਇਤਿਹਾਸ 'ਚ ਇੱਕ ਮਾਈਲਸਟੋਨ ਜਿਹੜਾ ਸਥਾਪਿਤ ਕੀਤਾ ਗਿਆ ਹੈ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ। ਆਜ਼ਾਦੀ ਦਾ ਪ੍ਰਤੀਕ ਤਿਰੰਗਾ, ਜਿਸ ਲਈ ਅਸੰਖਯ ਸੁਤੰਤਰਤਾ ਸੈਨਾਨੀ ਨੇ ਆਪਣਾ ਲਹੂ ਵਹਾਇਆ, ਉਹਨਾਂ ਆਜ਼ਾਦੀ ਦੇ ਪਰਵਾਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੇ ਹੱਸਦੇ ਹੱਸਦੇ ਫਾਂਸੀ ਦੇ ਫੰਦੇ ਜਿਹੜੇ ਚੁੰਮ ਲਏ ਅਤੇ ਉਹਨਾਂ ਦੀ ਯਾਦ ਨੂੰ ਜ਼ਿੰਦਾ ਰੱਖਣ ਵਾਸਤੇ ਅੱਜ ਭੱਬੇ ਪਾਰਕ ਬਟਾਲਾ ਪ੍ਰਵੇਸ਼ ਦੁਆਰ, ਜਿੱਥੇ 70 ਲੱਖ ਦੀ ਲਾਗਤ ਨਾਲ ਇੱਕ ਭੱਬੇ ਪਾਰਕ ਬਣਿਆ। ਲੇਕਿਨ ਸਭ ਤੋਂ ਵੱਡੀ ਮਾਣ ਵਾਲੀ ਗੱਲ ਹੈ ਕਿ ਇਹ ਚਲੇ ਗਏ ਦੇਸ਼ ਵਾਸੀਆਂ ਨੂੰ ਸੰਦੇਸ਼ ਦੇ ਕੇ ਕਿ वतन को फिर से गिरवी मत रख देना ऐ वतन वालो, शहीदों ने बड़ी मुश्किल से ये कर्जे चुकाए हैं, यूं ही नहीं जगमगाए इस मंजिल के रास्ते, लाखों दिए खूने शहीदों से हैं। ਅੱਜ ਉਸ ਆਜ਼ਾਦੀ ਦੀ ਗਰਿਮਾ ਨੂੰ ਬਰਕਰਾਰ ਰੱਖਣ ਵਾਲੇ, ਉਹ ਆਜ਼ਾਦੀ ਦੇ ਪਰਵਾਨਿਆਂ ਦੀ ਸ਼ਹਾਦਤ ਦੀ ਗਰਿਮਾ ਨੂੰ ਬਹਾਲ ਰੱਖਣ ਵਾਲੇ ਸਾਡੇ ਯੋਧੇ, ਸਾਡੇ ਸ਼ਹੀਦ ਪਰਿਵਾਰ ਵੀ ਇੱਥੇ ਬੁਲਾ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਮੈਂ ਸਮਝਦਾ ਕਿ ਸਹੀ ਮਾਇਨੇ 'ਚ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਸੱਚੀ ਸ਼ਰਧਾਂਜਲੀ ਹੈ। ਮੈਂ ਆਪਣੀ ਸ਼ਹੀਦ ਸੈਨਿਕ ਪਰਿਵਾਰ ਸੁੱਖਿਆ ਵਿਧਾਇਕ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਆਭਾਰ ਵਿਅਕਤ ਕਰਤਾ ਹੂੰ ਕਿ ਇੱਕ ਵਡਮੁੱਲਾ ਤੋਹਫਾ ਜਿਹੜਾ ਹੈ ਬਟਾਲਾ ਵਾਸੀ ਨੂੰ ਦਿੱਤਾ ਹੈ। ਉਹ ਪ੍ਰਵੇਸ਼ ਦੁਆਰ ਤੇ ਇੰਨੀ ਉਚਾਈ ਦਾ ਤਿਰੰਗਾ ਜਿਹੜਾ ਹੈ, ਪ੍ਰਵੇਸ਼ ਦੁਆਰ ਬਟਾਲਾ ਜਿਹੜਾ ਜਾਣਿਆ ਜਾਂਦਾ ਸੀ ਕਿ ਇਹ ਖਰਾਬ ਸੜਕਾਂ ਵਾਲਾ ਸ਼ਹਿਰ ਹੈ, ਟੋਏ ਟਿੱਬਿਆਂ ਦਾ ਸ਼ਹਿਰ ਹੈ, ਲੇਕਿਨ ਅੱਜ ਜਾਣਿਆ ਜਾਏਗਾ ਕਿ ਉੱਚੇ ਤਿਰੰਗੇ ਵਾਲਾ ਸ਼ਹਿਰ ਹੈ, ਸ਼ਹੀਦਾਂ ਦਾ ਸ਼ਹਿਰ ਹੈ। ਇਸ ਲਈ ਮੈਂ ਸਲੂਟ ਕਰਨਾ ਇਹਨਾਂ ਦੇ ਜਜ਼ਬੇ ਨੂੰ।
ਜੀ ਬਿਲਕੁਲ, ਤੇ ਜੇ ਗੱਲ ਕੀਤੀ ਜਾਵੇ ਇਸ ਪਾਰਕ ਦੇ ਵਿੱਚ ਜਿੱਥੇ ਸ਼ਹੀਦਾਂ ਦੇ ਇਹ ਤਿੰਨ ਬੁੱਤ ਸਰਦਾਰ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਦੇ ਸਥਾਪਿਤ ਕੀਤੇ ਗਏ ਨੇ, ਉੱਥੇ ਹੀ ਤਿਰੰਗੇ ਦੀ ਜੇ ਗੱਲ ਕਰਾਂ ਤਾਂ ਇਸ ਦਾ ਤਿਰੰਗਾ ਜਿਹੜਾ ਹੈ ਉਹ ਕਮ ਸੇ ਕਮ 100 ਫੁੱਟ ਉੱਚਾ ਇਸ ਪਾਰਕ ਦੇ ਵਿੱਚ ਲਗਾਇਆ ਗਿਆ ਹੈ। ਤਾਂ ਜਿੱਥੇ ਅਸੀਂ ਸ਼ਹੀਦ ਸੈਨਿਕ ਭਲਾਈ ਸੰਸਥਾ ਦੇ ਪ੍ਰਧਾਨ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਸ਼ਹੀਦਾਂ ਨੂੰ ਯਾਦ ਕਰਨਾ ਬੇਹੱਦ ਹੀ ਲਾਜ਼ਮੀ ਹੈ, ਕਿਉਂਕਿ ਜਿਹੜੀ ਕੌਮ ਭੁੱਲ ਜਾਏ ਉਸ ਕੌਮ ਦਾ ਕੁਝ ਵੀ ਨਹੀਂ ਬਣ ਪਾਉਂਦਾ। ਤਾਂ ਇਹ ਇੱਕ ਮੀਲ ਪੱਥਰ ਸਾਬਤ ਹੋਵੇਗਾ ਪਾਰਕ, ਜਿਹੜਾ ਕਿ ਬਟਾਲਾ ਵਿਧਾਇਕ ਵੱਲੋਂ ਬਟਾਲਾ ਵਾਸੀਆਂ ਨੂੰ ਅੱਜ ਸ਼ਹੀਦਾਂ ਦੇ ਨਾਮ ਤੇ ਸੌਂਪਿਆ ਗਿਆ ਹੈ। ਤਾਂ ਗੱਲਬਾਤ ਕਰਾਂਗੇ ਵਿਧਾਇਕ ਨਾਲ ਵੀ, ਵਿਧਾਇਕ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਚਾਹਣਗੇ। ਪਰ ਜੇ ਗੱਲ ਕੀਤੀ ਜਾਵੇ ਤਾਂ ਇੱਕ ਮੀਲ ਪੱਥਰ ਜਿਹੜਾ ਅੱਜ ਬਟਾਲਾ ਵਾਸੀਆਂ ਨੂੰ ਵਿਕਾਸ ਕਾਰਜਾਂ ਦੇ ਵਿੱਚ ਇੱਕ ਹੋਰ ਮਿਲਿਆ ਹੈ। ਲੱਖਾਂ ਦੀ ਲਾਗਤ ਨਾਲ ਇਹ ਪਾਰਕ ਜਿਹੜਾ ਹੈ ਉਹ ਅੱਜ ਤਿਆਰ ਹੋਇਆ ਹੈ। ਤਾਂ ਅੱਜ ਵਿਧਾਇਕ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ ਹੈ। ਵਿਧਾਇਕ ਦੇ ਵੱਲੋਂ ਇਹ ਇੱਕ ਸੁਪਨਾ ਲਿਆ ਗਿਆ ਸੀ ਕਿ ਸ਼ਹੀਦਾਂ ਦੇ ਨਾਂ ਤੇ ਪਾਰਕ ਬਣਾਇਆ ਜਾਵੇਗਾ, ਤਾਂ ਅੱਜ ਉਹ ਪਾਰਕ ਨੂੰ ਬਣਾਇਆ ਗਿਆ ਹੈ। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਆਪਣੀ ਡੈਜਿਗਨੇਸ਼ਨ ਤੇ ਆਪਣਾ ਨਾਮ ਪਹਿਲਾਂ ਦੱਸ ਦਿਓ।
ਮੇਰਾ ਨਾਮ ਨਰੇਸ਼ ਅਗਰਵਾਲ, ਮੈਂ ਲਾਇਨਸ ਕਲੱਬ ਇੰਟਰਨੈਸ਼ਨਲ ਦਾ ਪਾਸਟ ਪ੍ਰੈਜ਼ੀਡੈਂਟ ਹਾਂ ਔਰ ਬਟਾਲੇ ਦਾ ਰਹਿਣ ਵਾਲਾ ਔਰ ਬਟਾਲੇ ਨਾਲ ਮੇਰੀ ਰੂਹ ਜੁੜੀ ਹੋਈ ਹੈ। ਇਹ ਜਿਹੜਾ ਪਾਰਕ ਸੀ, ਕਲਸੀ ਸਾਹਿਬ ਦਾ ਸੁਪਨ ਸੀ ਕਿ ਪਾਰਕ ਇੱਥੇ ਬਣਾਉਣਾ। ਫਿਰ ਅਸੀਂ ਦੋਨਾਂ ਨੇ ਵਿਚਾਰ ਕਰਕੇ ਇਹ ਸ਼ਹੀਦਾਂ ਨੂੰ ਡੈਡੀਕੇਟ ਕੀਤਾ ਹੈ, ਭਗਤ ਸਿੰਘ ਜੀ, ਰਾਜਗੁਰੂ ਔਰ ਸੁਖਦੇਵ। ਔਰ ਅੱਜ ਬੜੀ ਇੱਕ ਯਾਦਗਾਰੀ ਜਿਹੜੇ ਸਟੈਚੂ ਨੇ, ਬੜੀ ਦੂਰ ਤੋਂ ਅਸੀਂ ਬਣਵਾ ਕੇ ਮੰਗਵਾਏ ਨੇ ਔਰ ਇਹਨਾਂ ਦੀ ਜਿਹੜੀ ਇੱਕ ਸੋਚ ਹੈ ਸ਼ਹਿਰ ਵਾਸਤੇ, ਉਹ ਬਹੁਤ ਹੀ ਉੱਚੀ ਹੈ ਕਿ ਸ਼ਹਿਰ ਸੁਧਾਰ ਹੋਵੇ।
ਜੀ ਬਿਲਕੁਲ, ਸੋਚ ਕਹਿੰਦੇ ਨੇ ਬਹੁਤ ਉੱਚੀ ਹੈ। ਵਿਧਾਇਕ ਨਾਲ ਵੀ ਗੱਲਬਾਤ ਕਰ ਰਹੇ, ਸਾਡੇ ਨਾਲ ਮੌਜੂਦ ਨੇ। ਸਰ, ਇੱਕ ਸੁਪਨਾ ਲਿਆ ਸੀ ਤੁਸੀਂ, ਕਾਫੀ ਲੰਬੇ ਸਮੇਂ ਤੋਂ ਪਾਰਕ ਤਿਆਰ ਹੋ ਰਿਹਾ ਸੀ, ਅੱਜ ਇਹ ਤਿਆਰ ਹੋ ਗਿਆ। ਸ਼ਹੀਦਾਂ ਨੂੰ ਯਾਦ ਕਰਦਿਆਂ ਹੋਏ ਹੀ ਪਾਰਟੀ ਸਥਾਪਿਤ ਹੋਈ ਸੀ ਤੇ ਅੱਜ ਸ਼ਹੀਦਾਂ ਦੇ ਨਾਂ ਤੇ ਪਾਰਕ ਮਿਲਿਆ ਬਟਾਲਾ ਨੂੰ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਬੜੀ ਵੱਡੀ ਗੱਲ ਹੈ ਜੀ ਸਾਡੇ। ਹੈਲੋ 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 ਜੀ, ਹੈਲੋ ਸਰ, ਕੈਸੇ ਹੈਂ? ਬੜੀ ਵੱਡੀ ਗੱਲ ਹੈ ਜੀ, ਕਿਉਂਕਿ ਮੈਂ ਇਹ ਕਹਿ ਸਕਦਾ ਹਾਂ ਵੀ ਜਿਹੜੇ ਸਾਡੇ ਸ਼ਹੀਦ, ਜਿਨ੍ਹਾਂ ਨੇ ਦੇਸ਼ ਦੀ ਕੁਰਬਾਨੀਆਂ ਲਈ ਆਪਣਾ ਸਭ ਕੁਝ ਵਾਰ ਦਿੱਤਾ, ਸਾਡਾ ਵੀ ਫਰਜ਼ ਬਣਦਾ ਹੈ ਉਹਨਾਂ ਨੂੰ ਯਾਦ ਰੱਖਣਾ ਤੇ ਉਹਨਾਂ ਦੀ ਸੋਚ ਤੇ ਪੂਰੇ ਪਾਉਣੇ। ਸੋ ਅੱਜ ਬਟਾਲੇ ਨੂੰ, ਕਿਉਂਕਿ ਬੜੀਆਂ ਸਰਕਾਰਾਂ ਆਈਆਂ, ਬੜੀਆਂ ਰਹੀਆਂ, ਜਿਹੜਾ ਕੋਈ ਕਰ ਜਾਂਦਾ ਹੈ ਵਧੀਆ, ਨਾਮ ਉਹਦਾ ਲੋਕ ਲੈਂਦੇ ਨੇ। ਸੋ ਕਹਿਣ ਦਾ ਭਾਵ ਅੱਜ ਮੌਕਾ ਮਿਲਿਆ ਹੈ ਸਾਨੂੰ ਕੁਝ ਆਪਣੇ ਸ਼ਹੀਦਾਂ ਲਈ ਕੁਝ ਕਰਨ ਦਾ। ਮੈਂ ਧੰਨਵਾਦ ਕਰਦਾ ਆਪਣੇ ਸਾਡੇ ਨਰੇਸ਼ ਅਗਰਵਾਲ ਜੀ ਦਾ ਵੀ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਜਿਨ੍ਹਾਂ ਨੇ ਸਾਥ ਨਿਭਾਇਆ, ਜਿਨ੍ਹਾਂ ਦੇ ਸਦਕਾ ਅੱਜ ਸਭ ਕੁਝ ਜਿਹੜਾ ਚੱਲ ਰਿਹਾ।
ਸਾਥ ਤੇ ਹੁੰਦਾ ਹੀ ਆ, ਪਰ ਕਿਤੇ ਨਾ ਕਿਤੇ ਵੱਡਾ ਯੋਗਦਾਨ ਸਰਕਾਰਾਂ ਦਾ ਵੀ ਹੁੰਦਾ, ਕਿਉਂਕਿ ਸਰਕਾਰਾਂ ਦੇ ਸਾਥ ਤੋਂ ਬਗੈਰ ਕਿਤੇ ਵੀ ਕੋਈ ਵਿਕਾਸ ਕਾਰਜ ਨਹੀਂ ਹੋ ਪਾਉਂਦਾ। ਅਗਰ ਸਰਕਾਰਾਂ ਸਾਥ ਦੇਣ ਤਾਂ ਹੀ ਵਿਕਾਸ ਕਾਰਜ ਹੋਊ।
ਦੇਖੋ ਜੀ, ਸਰਕਾਰ ਤੇ ਹੈ ਹੀ ਨਾਲ ਹੈ ਜੀ, ਉਹ ਕਿੱਥੇ ਪਿੱਛੇ ਹੋਈ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਵੀ ਇਹ ਸਰਕਾਰ ਨਾਲ ਸਹਿਯੋਗ ਨਰੇਸ਼ ਅਗਰਵਾਲ ਜੀ, ਸੋ ਪਰਿਵਾਰ ਹੈ ਸਾਡਾ, ਪਰ ਰਲ ਕੇ ਜਿਹੜਾ ਇਹ ਕੰਮ ਕਰ।
ਸ਼ਹੀਦਾਂ ਦੇ ਨਾਂ ਤੇ ਪਾਰਕ ਬਣਿਆ, ਸ਼ਹੀਦ ਪਰਿਵਾਰਾਂ ਨੂੰ ਤੁਸੀਂ ਬੁਲਾਇਆ, ਸ਼ਹੀਦ ਸੈਨਿਕ ਭਲਾਈ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਆਏ ਨੇ, ਉਹਨਾਂ ਨਾਲ ਮੇਰੀ ਗੱਲਬਾਤ ਕੀਤੀ, ਭਾਵੁਕ ਹੋ ਗਏ ਬਹੁਤ ਜ਼ਿਆਦਾ, ਕਹਿੰਦੇ ਪਹਿਲੀ ਵਾਰੀ ਦੇਖਣ 'ਚ ਮਿਲਿਆ ਕਿ ਇਸ ਤਰੀਕੇ ਨਾਲ ਸ਼ਹੀਦਾਂ ਨੂੰ ਵੀ ਕਿਸੇ ਨੇ ਯਾਦ ਕੀਤਾ।
ਇਹ ਦੇਖੋ ਜੀ, ਮੈਂ ਤੁਹਾਨੂੰ ਅੱਗੇ ਕਿਹਾ ਵੀ ਇਹ ਸੰਸਾਰ ਜੀਵਨ ਹੈ, ਦੁਨੀਆ ਤੇ ਬੜੇ ਲੋਕ ਆਉਂਦੇ ਨੇ, ਬੜੇ ਜਾਂਦੇ ਨੇ, ਪਰ ਜਿਹੜਾ ਕੋਈ ਕੁਝ ਕਰ ਜਾਂਦਾ ਹੈ ਲੋਕ ਉਹਨੂੰ ਯਾਦ ਰੱਖਦੇ ਨੇ।
ਜੀ ਬਿਲਕੁਲ, ਇਹ ਕਹਿੰਦੇ ਨੇ ਕਿ ਜਿਹੜਾ ਕੁਝ ਕਰ ਜਾਵੇਗਾ ਲੋਕਾਂ ਲਈ, ਲੋਕ ਉਸ ਨੂੰ ਹੀ ਯਾਦ ਰੱਖਣਗੇ। ਇਸੇ ਦੇ ਚਲਦਿਆਂ ਹੀ ਇਹ ਜਿਹੜਾ ਪਾਰਕ ਹੈ ਅੱਜ ਸ਼ਹੀਦਾਂ ਦੇ ਨਾਮ ਤੇ ਸਥਾਪਿਤ ਕੀਤਾ ਗਿਆ ਹੈ ਤੇ ਬਟਾਲਾ ਵਾਸੀਆਂ ਨੂੰ ਸੌਂਪਿਆ ਗਿਆ ਹੈ। ਲੱਖਾਂ ਦੀ ਲਾਗਤ ਨਾਲ ਇਹ ਪਾਰਕ ਜਿਹੜਾ ਹੈ ਉਹ ਤਿਆਰ ਹੋਇਆ ਹੈ। ਤਾਂ ਜੇ ਗੱਲ ਕੀਤੀ ਜਾਵੇ, ਜਿੱਥੇ ਸ਼ਹੀਦਾਂ ਦੇ ਸਟੈਚੂ ਇੱਥੇ ਸਥਾਪਿਤ ਕੀਤੇ ਗਏ ਨੇ, ਸ਼ਹੀਦ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ, ਉੱਥੇ ਹੀ ਦੇਸ਼ ਦਾ ਤਿਰੰਗਾ, ਸਾਡੀ ਦੇਸ਼ ਦਾ ਆਨ ਅਤੇ ਸ਼ਾਨ, 100 ਫੁੱਟ ਉੱਚਾ ਤਿਰੰਗਾ ਵੀ ਇੱਥੇ ਸਥਾਪਿਤ ਕੀਤਾ ਗਿਆ ਹੈ। ਬਿਲਕੁਲ ਬਾਈਪਾਸ ਚੌਂਕ ਦੇ ਵਿੱਚ ਹੈ। ਰੋਜ਼ਾਨਾ ਹੀ ਲੱਖਾਂ ਦੀ ਤਾਦਾਦ 'ਚ ਇੱਥੋਂ ਗੱਡੀਆਂ ਨਿਕਲਦੀਆਂ ਹਨ, ਤਾਂ ਮੁੱਖ ਚੌਂਕ 'ਚ ਇਹ ਅੱਜ ਪਾਰਕ ਬਣਾ ਕੇ ਬਟਾਲਾ ਵਾਸੀਆਂ ਨੂੰ ਸੌਂਪਿਆ ਗਿਆ ਹੈ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, Punjab News, Batala.